ਉਧਰ ਡੇਰਾ ਮੁਖੀ ਨੂੰ ਹਰਿਆਣਾ ਸਰਕਾਰ ਵੱਲੋਂ ਸੂਬਾ ਪੱਧਰੀ ਸਮਾਗਮ ਦੇ ਵਿੱਚ ਸੱਦਾ ਦੇਣ ਦਾ ਵਿਰੋਧ ਕੀਤਾ ਜਾ ਰਿਹਾ ਹੈ। ਬਲਾਤਕਾਰੀ ਨੂੰ ਚੀਫ ਗੈਸਟ ਬਣਾ ਕੇ ਕੀਤੀ ਜਾ ਰਹੀ ਹੈ ਕਾਨੂੰਨ ਦੀ ਉਲੰਘਣਾ, ਹਰਜਿੰਦਰ ਸਿੰਘ ਧਾਮੀ ਕਹਿੰਦੇ ਹੋਏ ਨਜ਼ਰ ਆਏ। ਅੰਤਰਿਮ ਕਮੇਟੀ ਦੇ ਵੱਲੋਂ ਕਮੇਟੀ ਦੀ ਮੀਟਿੰਗ ਤੋਂ ਬਾਅਦ ਬਕਾਇਦਾ ਐਸਜੀਪੀਸੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਸ ਦੌਰਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਆਖਿਆ ਗਿਆ ਕਿ ਬਲਾਤਕਾਰੀ ਨੂੰ ਚੀਫ ਗੈਸਟ ਵਜੋਂ ਬੁਲਾਣਾ ਕਾਨੂੰਨ ਦੀ ਇੱਕ ਵੱਡੀ ਉਲੰਘਣਾ ਹੈ। ਹਾਈ ਕੋਰਟ ਦੇ ਵਿੱਚ ਵਾਰ-ਵਾਰ ਪੈਰੋਲ ਦਿੱਤੇ ਜਾਣ ਨੂੰ ਅਸੀਂ ਚੁਣੌਤੀ ਦੇਵਾਂਗੇ, ਹਰਜਿੰਦਰ ਸਿੰਘ ਧਾਮੀ ਨੇ ਆਖਿਆ। ਸੋ ਡੇਰਾ ਮੁਖੀ ਨੂੰ ਜੋ ਪੈਰੋਲ ਮਿਲੀ ਇੱਕ ਵਾਰ ਫਿਰ ਤੋਂ, ਤਾਂ ਉਸ ਤੋਂ ਵੱਡੇ ਵਾਰ ਕੀਤੇ ਜਾ ਰਹੇ ਨੇ, ਤੰਜ ਕੱਸੇ ਜਾ ਰਹੇ ਨੇ ਤੇ ਇੱਕ ਵਾਰ ਫਿਰ ਤੋਂ ਐਸਜੀਪੀਸੀ ਦੇ ਵੱਲੋਂ ਆਖਿਆ ਗਿਆ ਕਿ ਐਸਜੀਪੀਸੀ ਇੱਕ ਵਾਰ ਫਿਰ ਤੋਂ ਮੰਗ ਕਰਦੀ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਇੱਕ ਪਾਸੇ ਕਾਨੂੰਨ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਿਹਾ, ਜਿਨ੍ਹਾਂ ਨੂੰ ਕਰਨੇ ਕਰੀਬ ਕਰੀਬ 30 ਸਾਲ ਤੋਂ ਵੀ ਵੱਧ ਦੀ ਸਜ਼ਾ ਕੱਟ ਲਿੱਤੀ ਹੈ, ਪਰ ਬਾਵਜੂਦ ਇਸ ਦੇ ਨਹੀਂ ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ। ਤੇ ਦੂਸਰੇ ਪਾਸੇ ਇਹ ਬਲਾਤਕਾਰੀ ਬਾਬਾ ਨੂੰ ਰਿਹਾ ਨੂੰ ਬਾਰ-ਬਾਰ ਪੈਰੋਲ ਮਿਲ ਰਹੀ ਹੈ। ਇਸ ਤੇ ਸ਼ਬਦੀ ਵਾਰ ਕੀਤੇ ਗਏ ਤੇ ਇੱਥੋਂ ਤੱਕ ਵੀ ਹਰਜਿੰਦਰ ਸਿੰਘ ਧਾਮੀ ਨੇ ਆਖਿਆ ਹੈ ਕਿ ਹਾਈ ਕੋਰਟ ਦੇ ਵਿੱਚ ਵਾਰ-ਵਾਰ ਪੈਰੋਲ ਦਿੱਤੇ ਜਾਣ ਨੂੰ ਅਸੀਂ ਚੁਣੌਤੀ ਦੇਵਾਂਗੇ।
ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਜਿਨ੍ਹਾਂ ਦਾ ਇੱਕ ਸਿੱਖ ਪੰਥ ਲਈ ਇੱਕ ਅਹਿਮ ਯੋਗਦਾਨ ਆ, ਕਿਉਂਕਿ ਉਹਨੇ ਕਨਫੈਸ਼ਨ ਕੀਤਾ ਸੀ ਕਿ ਮੈਨੂੰ ਕੋਈ ਤਕਰਾਰ ਨਹੀਂ ਹੈ, ਜੋ ਮੈਂ ਕੀਤਾ ਠੀਕ ਕੀਤਾ ਤੇ ਕੇਸ ਨਹੀਂ ਲੜਿਆ। ਸੁਪਰੀਮ ਕੋਰਟ ਤੱਕ ਉਹਦੀ ਭੈਣ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਰਵੀ ਕਰਦੀ। ਉਹਨਾਂ ਨੂੰ ਅਸੀਂ ਸਨਮਾਨ ਭੱਤੇ ਦੇ ਤੌਰ ਤੇ 20,000 ਰੁਪਈਆ ਦਿੰਦੇ ਮਹੀਨੇ ਦਾ। ਪਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਭਾਈ ਬਲਵੰਤ ਸਿੰਘ ਰਾਜੋਆਣੇ ਤੋਂ ਇਲਾਵਾ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ, ਭਾਈ ਗੁਰਮੀਤ ਸਿੰਘ ਜੀ ਖਹਿੜਾ, ਭਾਈ ਜਗਤਾਰ ਸਿੰਘ ਜੀ ਤਾਰਾ, ਭਾਈ ਲਖਵਿੰਦਰ ਸਿੰਘ ਜੀ ਲੱਖਾ, ਭਾਈ ਗੁਰਮੀਤ ਸਿੰਘ ਜੀ, ਭਾਈ ਸ਼ਮਸ਼ੇਰ ਸਿੰਘ ਜੀ, ਭਾਈ ਪਰਮਜੀਤ ਸਿੰਘ ਜੀ ਭਿਉਰਾ ਨੂੰ 20-20 ਹਜ਼ਾਰ ਰੁਪਈਆ ਪ੍ਰਤੀ ਮਹੀਨਾ ਸਨਮਾਨ ਭੱਤਾ ਦਿੱਤਾ ਜਾਊਗਾ। ਉਹ ਤੋਂ ਇਲਾਵਾ ਵੀ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਕਰਾਂਗੇ ਕਿ ਕਿਸੇ ਪੱਖ ਦੀ ਵੀ ਕੋਈ ਸਾਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਲੀਗਲ ਬੈਟਲ ਦੀ ਲੋੜ ਪਈ ਤੇ ਅਸੀਂ ਉਹਦੇ ਲਈ ਵੀ ਅੱਜ ਇੱਕ ਪੈਨਲ ਬਣਾ ਦਿੱਤਾ। ਤੇ ਹੁਣ ਦੋ ਵੱਖ-ਵੱਖ ਰਾਇਆਂ ਅੱਜ ਸਾਡੀਆਂ ਸੀਗੀਆਂ। ਇੱਕ ਸੀ ਵੀ ਅਸੀਂ ਯੂਐਨਓ ਨੂੰ ਟੱਚ ਕਰੀਏ, ਇੱਕ ਇਹਨਾਂ ਦਾ ਅਸੀਂ ਵੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੂੰ ਟੱਚ ਕਰੀਏ ਕਿ ਇਹ ਜਿਹੜਾ ਪੇਚੀਦਾ ਮਸਲਾ 33 ਸਾਲ ਕਿਹੜੀ ਇਸ ਕਾਨੂੰਨ ਧਰਤੀ ਦਾ ਜਿਹੜਾ ਇਹ ਇਜਾਜ਼ਤ ਦਿੰਦਾ। ਸੋ ਇਸ ਕਰਕੇ ਅਸੀਂ ਦੋਹਾਂ ਦੇ ਵਿੱਚ ਹੀ ਇਹ ਲੀਗਲ ਪੈਨਲ ਬਣਾਤਾ। ਇਹ ਜਿੱਥੇ ਸੁਜੈਸਟ ਕਰਨਗੇ, ਅਸੀਂ ਉੱਥੇ ਪੂਰੇ ਜ਼ੋਰ ਦੇ ਨਾਲ ਇਹਨਾਂ ਦੀ ਪੈਰਵੀ ਕਰਾਂਗੇ। ਸਾਧ ਝੂਠਾ ਸਾਧ, ਇਹ ਪੰਜਵੀਂ ਵਾਰ ਪੈਰੋਲ ਤੇ ਆ ਗਿਆ, ਚਾਰ ਵਾਰ ਪਿਛਲੇ ਸਾਲ ਦੇ ਵਿੱਚ ਤੇ ਪੰਜਵੀਂ ਵਾਰ ਹੁਣ। ਤੇ ਮੈਂ ਸਮਝਦਾ ਜਥੇਬੰਦੀਆਂ ਸਮੁੱਚੀਆਂ ਦਾ ਉਹਨਾਂ ਦਾ ਵੀ ਫਰਜ਼ ਬਣਦਾ ਵੀ ਇਦਾਂ ਦੇ ਮਸਲੇ ਸੰਜੀਦਾ ਤੇ ਵੀ ਬੋਲੋ। ਇਹ ਵੀ ਇੱਕ ਬੜਾ ਵੱਡਾ ਟੌਪਿਕ ਆ ਕਿ ਬੰਦਾ ਪੰਜਵੀਂ ਵਾਰੀ ਆਇਆ ਤੇ ਸਟੇਟ ਗੈਸਟ ਵੀ ਐਲਾਨ ਦਿੱਤਾ ਇੱਕ ਸਮਾਗਮ ਲਈ ਔਰ ਸੈਕਟਰੀ ਉਹਨੂੰ ਸੱਦਾ ਦੇਣ ਜਾ ਰਿਹਾ। ਤੇ ਮੈਂ ਸਮਝਦਾ ਇਹ ਕਾਨੂੰਨ ਦੀ ਬੜੀ ਵੱਡੀ ਤੋਹੀਨ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਨਿਆਂਪਾਲਿਕਾ ਦਾ ਦਰਵਾਜ਼ਾ ਵੀ ਖੜਕਾਊਗੀ। ਹਾਈ ਕੋਰਟ ਦੇ ਵਿੱਚ ਅਸੀਂ ਇੱਕ ਰਿਟ ਪਾਉਣ ਜਾ ਰਹੇ ਹਾਂ ਕਿ ਪਹਿਲਾਂ ਤਾਂ ਚਾਰ ਵਾਰੀ ਬੰਦੇ ਦਾ ਪੈਰੋਲ ਤੇ ਆਉਣਾ ਬਾਰ-ਬਾਰ, ਫਿਰ ਬਾਹਰ ਆ ਕੇ ਚੀਫ ਗੈਸਟ ਤੇ ਫਿਰ ਚੱਲਦੇ ਕੇਸਾਂ ਨੂੰ ਪ੍ਰਭਾਵਿਤ ਕਰਨ ਲਈ ਇਹ ਵੀ ਅਸੀਂ ਕਾਨੂੰਨੀ ਚਾਰਾਜੋਈ ਜਿਹੜੀ ਆ ਉਹ ਵੀ ਅਸੀਂ ਕਰਾਂਗੇ।